ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਥ ਕਲੱਬ ਪਿੰਡ ਬਾਰੇ ਵਾਲਾ ਵਲੋਂ ਬੇਨਤੀ ਕੀਤੀ ਜਾਂਦੀ ਹੈ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਸੀਂ ਸਾਰੇ ਸਮੂਹ ਸਾਧ ਸੰਗਤ ਜਾਣਦੀ ਹੈ ਵੀ ਪਿਛਲੇ ਕੁਝ ਦਿਨਾਂ ਤੋਂ ਹੜ੍ਹ ਕਾਫੀ ਜ਼ਿਆਦਾ ਵੱਧਦੇ ਜਾ ਰਹੇ ਨੇ ਤੇ ਜਿਸ ਕਰਕੇ ਆਪਣੇ ਬਾਰਡਰ ਪੱਟੀ ਦੇ, ਜਿੱਦਾਂ ਕਿ ਕਹਿ ਸਕਦੇ ਹਾਂ ਆਪਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ ਤੇ ਫਿਰੋਜ਼ਪੁਰ। ਸਾਡਾ ਮੇਨ ਏਰੀਆ ਕਿਹੜਾ ਹੈ? ਫਾਜ਼ਿਲਕਾ, ਜਿਸ ਵਿੱਚ ਅਸੀਂ ਜਲਾਲਾਬਾਦ ਵਿੱਚ ਬੈਠੇ ਹਾਂ। ਤਾਂ ਇੱਥੇ ਬਹੁਤ ਹੀ ਗਰੀਬ ਵਰਗ ਦੇ ਲੋਕ ਨਿਵਾਸ ਕਰਦੇ ਨੇ, ਜਿਨ੍ਹਾਂ ਦੇ ਹੜ੍ਹ ਆਉਣ ਕਰਕੇ ਘਰਾਂ ਦੇ ਘਰ ਰੁੜ੍ਹ ਚੁੱਕੇ ਨੇ। ਤਾਂ ਅਸੀਂ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ ਯੂਥ ਕਲੱਬ ਪਿੰਡ ਬਾਰੇ ਵਾਲਾ ਵਲੋਂ, ਤਾਂ ਸੇਵਾ ਇਕੱਠੀ ਕਰ ਰਹੇ ਹਾਂ ਉਹਨਾਂ ਹੜ੍ਹ ਪੀੜਤ ਲੋਕਾਂ ਵਾਸਤੇ, ਉਹਨਾਂ ਦੀ ਸਹਾਇਤਾ ਕਰਨ ਵਾਸਤੇ। ਇਹ ਸਹਾਇਤਾ ਹੁਣ ਮੌਜੂਦਾ ਹਾਲਾਤ ਵਿੱਚ ਤਾਂ ਕੰਮ ਕਰੇਗੀ ਹੀ ਕਰੇਗੀ, ਜਿਵੇਂ ਕਿ ਕੋਈ ਰਾਸ਼ਨ ਦਾ, ਕੋਈ ਪੈਸੇ ਨਗਦੀ ਦਾ, ਬਟ ਜਦੋਂ ਇਹ ਹੜ੍ਹ ਪੀੜਤ ਆਪਣੇ ਹੜ੍ਹ ਦੀ ਸਮੱਸਿਆ ਖਤਮ ਹੋ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਉਹਨਾਂ ਦੇ ਖੇਤਾਂ ਵਿੱਚੋਂ ਪਾਣੀ ਕੱਢਣ ਦੀ ਤੇ ਲੋਕਾਂ ਦੇ ਘਰਾਂ ਵਿੱਚ ਜਿਹੜਾ ਹੜ੍ਹ ਆਇਆ ਹੈ, ਉਹਨਾਂ ਦੇ ਘਰਾਂ ਦੀ ਜਿਹੜੀ ਹਾਲਤ ਨੂੰ ਸਹੀ ਕਰਨ ਵਿੱਚ ਉੱਦਮ ਕਰਨ ਜਾ ਰਹੇ ਹਾਂ। ਤੇ ਕੁਝ ਪਿੰਡਾਂ ਵਿੱਚ ਅਸੀਂ ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰ ਚੁੱਕੇ ਹਾਂ। ਤਾਂ ਬਹੁਤ ਲੋਕਾਂ ਨਾਲ ਅਸੀਂ ਸਾਂਝ ਕੀਤੀ ਹੈ ਤੇ ਹੈਲਪ ਕੀਤੀ ਜਿੰਨੀ ਕੁ ਸਾਡੇ ਵਿੱਚ ਸ਼ਮਤਾ ਬਣਦੀ ਜਾ ਰਹੀ ਹੈ। ਤਾਂ ਬੇਨਤੀ ਇਹ ਹੈ ਕਿ ਵੀ ਸਾਡੇ ਜਿੰਨੇ ਵੀ ਆਸੇ-ਪਾਸੇ ਦੇ ਲੱਗਦੇ ਪਿੰਡ ਨੇ, ਉਹਨਾਂ ਨੂੰ ਕੀਤੀ ਜਾਂਦੀ ਹੈ ਵੀ ਜੇਕਰ ਤੁਸੀਂ ਕੋਈ ਇਸ ਮੁਹਿੰਮ ਵਿੱਚ ਸੇਵਾ ਕਰਨਾ ਜਾਂ ਗਰੀਬ ਹੜ੍ਹ ਪੀੜਤਾਂ ਦੀ ਸੇਵਾ ਸਹਾਇਤਾ ਕਰਨਾ ਚਾਹੁੰਦੇ ਹੋ, ਤਾਂ ਹੇਠ ਲਿਖੇ ਨੰਬਰਾਂ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਸਾਡੇ ਕੋਲੋਂ ਸਾਰਾ ਮਤਲਬ ਕਿ ਜਰੀਆ ਜਾਣ ਸਕਦੇ ਹੋ ਕਿੱਥੇ ਕਿੱਥੇ ਅਸੀਂ ਪਿੰਡਾਂ ਵਿੱਚ ਜਾ ਰਹੇ ਹਾਂ ਤੇ ਸੇਵਾ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।